ਹੈਲੋ ਜੀ, ਤੁਹਾਡਾ ਮੇਰੇ ਚੈਨਲ Cooking of punjab ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਧੋਵੀਂ ਮੂੰਗੀ ਦੀ ਦਾਲ ਦਾ ਹਲਵਾ। ਹਲਵੇ ਲਈ ਮੈਂ ਇੱਕ ਕੌਲੀ ਧੋਵੀਂ ਮੂੰਗੀ ਦੀ ਦਾਲ ਲੈ ਲਈ। ਇਸ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਹੁਣ ਆਪਾਂ ਇਸ ਨੂੰ 4-5 ਵਾਰ ਪਾਣੀ ਨਾਲ ਧੋ ਲਵਾਂਗੇ। ਲਓ ਜੀ, ਦਾਲ ਨੂੰ ਆਪਾਂ ਚੰਗੀ ਤਰ੍ਹਾਂ 4-5 ਵਾਰ ਸਾਫ਼ ਪਾਣੀ ਨਾਲ ਧੋ ਲਿਆ। ਹੁਣ ਆਪਾਂ ਇਸ ਨੂੰ 2 ਘੰਟੇ ਲਈ ਢੱਕ ਕੇ ਰੱਖ ਦੇਵਾਂਗੇ। ਲਓ ਜੀ, ਦਾਲ ਨੂੰ ਆਪਾਂ ਭਿਉਂਤਾ। ਹੁਣ ਆਪਾਂ ਇੱਕ ਕੌਲੀ ਆ ਦਾਲ ਦੀ ਲਈ ਸੀ, ਇਸੇ ਕੌਲੀ ਨਾਲ ਸਾਰਾ ਮੇਜ਼ਰਮੈਂਟ ਕਰਾਂਗੇ ਤੇ ਇਸੇ ਕੌਲੀ ਨਾਲ ਆਪਾਂ ਘੀ ਲਵਾਂਗੇ ਤੇ ਇਸੇ ਕੌਲੀ ਨਾਲ ਆਪਾਂ ਚੀਨੀ ਨਾਪਾਂਗੇ। ਲਓ ਜੀ, ਦਾਲ ਨੂੰ ਭਿਉਂਤੀ ਨੂੰ 2 ਘੰਟੇ ਹੋ ਗਏ। ਦਾਲ ਆਪਣੀ ਫੁੱਲ ਕੇ ਤਿਆਰ ਆ, ਇਸ ਤਰ੍ਹਾਂ ਟੁੱਟ ਰਹੀ ਹੈ। ਹੁਣ ਆਪਾਂ ਇਸ ਦਾ ਸਾਰਾ ਪਾਣੀ ਨਿਚੋੜ ਕੇ ਇਸ ਨੂੰ ਮਿਕਸੀ ਦੇ ਜੱਗ ਵਿੱਚ ਪਾ ਕੇ ਗ੍ਰਾਈਂਡ ਕਰ ਲਵਾਂਗੇ। ਲਓ ਜੀ, ਹੁਣ ਆਪਾਂ ਦਾਲ ਨੂੰ ਦੋ ਵਾਰ ਕਰਕੇ ਮਿਕਸੀ ਦੇ ਜਾਰ ਵਿੱਚ ਪਾਵਾਂਗੇ ਤੇ ਇਸ ਦਾ ਪੇਸਟ ਬਣਾ ਲਵਾਂਗੇ। ਲਓ ਜੀ, ਦਾਲ ਨੂੰ ਆਪਾਂ ਮਿਕਸੀ ਦੇ ਜਾਰ ਵਿੱਚ ਪਾ ਲਿਆ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਪੀਸ ਲਵਾਂਗੇ। ਦਾਲ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ। ਦਾਲ ਨੂੰ ਆਪਾਂ ਪੀਸ ਲਿਆ। ਦਾਲ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਫਾਈਨ ਪੇਸਟ ਜਿਹਾ ਇਸ ਦਾ ਬਣਾ ਲੈਣਾ ਹੈ। ਲਓ ਜੀ, ਹਲਵੇ ਲਈ ਆਪਾਂ ਇੱਕ ਕੌਲੀ ਚੀਨੀ ਦੀ ਲੈ ਲਈ, ਇੱਕ ਕੌਲੀ ਦੇਸੀ ਘਿਓ ਦੀ ਲੈ ਲਈ ਤੇ ਦਾਲ ਦਾ ਚੌਥਾ ਹਿੱਸਾ ਆਪਾਂ ਨੇ ਸੂਜੀ ਦਾ ਲੈ ਲਿਆ, ਥੋੜ੍ਹੇ ਜਿਹੇ ਡਰਾਈ ਫਰੂਟ ਲੈ ਲਏ। ਆਪਾਂ ਨੇ ਇੱਕ ਭਾਂਡਾ ਸੈੱਟ ਕਰ ਲੈਣਾ ਹੈ ਜਿਸ ਨਾਲ ਸਾਰਾ ਮੇਜ਼ਰਮੈਂਟ ਲਵਾਂਗੇ। ਰੱਖ ਲਈ। ਹੁਣ ਇਸ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾਵਾਂਗੇ। ਲਓ ਜੀ, ਘਿਓ ਆਪਣਾ ਗਰਮ ਹੋ ਗਿਆ। ਹੁਣ ਇਸ ਵਿੱਚ ਸੂਜੀ ਪਾ ਦੇਵਾਂਗੇ। ਸੂਜੀ ਨੂੰ ਭੁੰਨ ਲਵਾਂਗੇ। ਲਓ ਜੀ, ਸੂਜੀ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਭੁੰਨਣਾ ਹੈ। ਘਿਓ ਆਪਾਂ ਹਲਵੇ ਵਿੱਚ ਥੋੜ੍ਹਾ ਥੋੜ੍ਹਾ ਹੀ ਪਾਉਣਾ ਹੈ। ਲਓ ਜੀ, ਸੂਜੀ ਆਪਣੀ ਭੁੰਨੀ ਗਈ, ਇਸ ਵਿੱਚੋਂ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਗਈ। ਹੁਣ ਆਪਾਂ ਇਸ ਵਿੱਚ ਪੀਸੀ ਹੋਈ ਦਾਲ ਦਾ ਪੇਸਟ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਲਾਵਾਂਗੇ। ਲਓ ਜੀ, ਦਾਲ ਨੂੰ ਆਪਾਂ ਚੰਗੀ ਤਰ੍ਹਾਂ 10 ਮਿੰਟ ਲਈ ਲੋ ਫਲੇਮ ਤੇ ਭੁੰਨਾਂਗੇ ਤੇ ਇਸ ਨੂੰ ਗੋਲਡਨ ਜਿਹਾ ਹੋਣ ਤੱਕ ਭੁੰਨਾਂਗੇ। ਲਓ ਜੀ, ਦਾਲ ਨੂੰ ਭੁੰਨਦੇ ਹੋਇਆਂ ਨੂੰ 10 ਮਿੰਟ ਹੋ ਗਏ ਆਪਾਂ ਨੂੰ। ਇਸਨੇ ਸਾਰਾ ਘਿਓ ਅਬਜ਼ੌਰਬ ਕਰ ਲਿਆ। ਹੁਣ ਆਪਾਂ ਇਸ ਵਿੱਚ ਹੋਰ ਘਿਓ ਪਾਵਾਂਗੇ।
ਇਸ ਨੂੰ ਚੰਗੀ ਤਰ੍ਹਾਂ ਦਾਣੇਦਾਰ ਹੋਣ ਤੱਕ ਭੁੰਨਾਂਗੇ। ਦਾਲ ਭੁੰਨਦਿਆਂ ਨੂੰ ਆਪਾਂ ਨੂੰ 20 ਮਿੰਟ ਹੋ ਗਏ ਹਨ। ਦਾਲ ਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਹੈ ਤੇ ਦਾਲ ਦਾ ਦਾਣਾ ਦਾਣਾ ਕੱਲਾ ਕੱਲਾ ਹੋ ਗਿਆ ਹੈ। ਤੇ ਹੁਣ ਆਪਾਂ ਇਸ ਨੂੰ ਗੋਲਡਨ ਜਿਹੀ ਹੋਣ ਤੱਕ ਭੁੰਨਾਂਗੇ। 5 ਮਿੰਟ ਹੋਰ ਭੁੰਨ ਲਵਾਂਗੇ। ਤਕਰੀਬਨ ਦਾਲ ਨੂੰ ਭੁੰਨਣ ਤੇ 20 ਤੋਂ 25 ਮਿੰਟ ਲੱਗਦੇ ਹਨ। ਦਾਲ ਨੂੰ ਆਪਾਂ ਲੋ ਫਲੇਮ ਤੇ ਹੀ ਭੁੰਨਣਾ ਹੈ। ਜੀ, ਦਾਲ ਨੂੰ ਭੁੰਨਦਿਆਂ ਨੂੰ ਆਪਾਂ ਨੂੰ 25 ਮਿੰਟ ਹੋ ਗਏ। ਦਾਲ ਗੋਲਡਨ ਜਿਹੀ ਹੋ ਗਈ। ਹੁਣ ਆਪਾਂ ਇਸ ਨੂੰ ਗੈਸ ਤੋਂ ਥੱਲੇ ਉਤਾਰ ਦੇਵਾਂਗੇ ਤੇ ਇਸ ਨੂੰ ਲਗਾਤਾਰ ਚਲਾਉਂਦੇ ਰਹਾਂਗੇ। ਕੜਾਹੀ ਆਪਣੀ ਗਰਮ ਆ, ਤਾਂ ਜੋ ਦਾਲ ਆਪਣੀ ਜਲ ਨਾ ਜਾਵੇ। ਲਓ ਜੀ, ਕੜਾਹੀ ਨੂੰ ਆਪਾਂ ਗੈਸ ਤੋਂ ਥੱਲੇ ਉਤਾਰ ਲਿਆ। ਇਸ ਨੂੰ ਲਗਾਤਾਰ ਚਲਾਉਂਦੇ ਰਹਿਣਾ ਹੈ। ਇੱਧਰ ਆਪਾਂ ਗੈਸ ਤੇ ਗਰਮ ਪਾਣੀ ਧਰ ਲਵਾਂਗੇ। ਲਓ ਜੀ, ਗੈਸ ਤੇ ਪੈਨ ਰੱਖ ਲਿਆ। ਹੁਣ ਆਪਾਂ ਇਸ ਵਿੱਚ ਦੋ ਕੌਲੀਆਂ ਪਾਣੀ ਦੀਆਂ ਪਾਵਾਂਗੇ ਤੇ ਦੋ ਇਲਾਇਚੀਆਂ ਪਾਵਾਂਗੇ ਤੇ ਥੋੜ੍ਹਾ ਜਿਹਾ ਯੈਲੋ ਫੂਡ ਕਲਰ, ਥੋੜ੍ਹਾ ਜਿਹਾ ਰੈੱਡ ਫੂਡ ਕਲਰ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਉਬਾਲੀ ਆਉਣ ਤੱਕ ਮਿਲਾਵਾਂਗੇ। ਹੁਣ ਆਪਾਂ ਕੜਾਹੀ ਵਿੱਚ ਇੱਕ ਕੌਲੀ ਚੀਨੀ ਦੀ ਪਾਵਾਂਗੇ। ਜਿੰਨੀ ਆਪਾਂ ਦਾਲ ਲਈ ਸੀ, ਉਨੀ ਹੀ ਚੀਨੀ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਕੱਟੇ ਹੋਏ ਡਰਾਈ ਫਰੂਟ ਪਾ ਦੇਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਲਓ ਜੀ, ਇੱਧਰ ਆਪਣਾ ਪਾਣੀ ਗਰਮ ਹੋ ਗਿਆ। ਹੁਣ ਆਪਾਂ ਇਸ ਨੂੰ ਕੜਾਹੀ ਵਿੱਚ ਪਾ ਦੇਵਾਂਗੇ। ਲਓ ਜੀ, ਹੁਣ ਆਪਾਂ ਦਾਲ ਦੇ ਵਿੱਚ ਪਾਣੀ ਪਾ ਦੇਵਾਂਗੇ ਗਰਮ। ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਹੁਣ ਆਪਾਂ ਕੜਾਹੀ ਨੂੰ ਗੈਸ ਤੇ ਰੱਖ ਦਿੱਤਾ। ਆਪਾਂ ਇਸ ਨੂੰ ਲੋ ਫਲੇਮ ਤੇ 5 ਮਿੰਟ ਲਈ ਪਕਾਵਾਂਗੇ। 5 ਮਿੰਟ ਹੋ ਗਏ ਹਨ। ਦਾਲ ਨੇ ਸਾਰਾ ਪਾਣੀ ਸੋਖ ਲਿਆ। ਹਲਵਾ ਬਣ ਕੇ ਆਪਣਾ ਰੈਡੀ ਹੈ ਤੇ ਆਪਾਂ ਹੁਣ ਇਸ ਨੂੰ ਸਰਵ ਕਰਾਂਗੇ। ਲਓ ਜੀ, ਮੂੰਗ ਦਾਲ ਦਾ ਹਲਵਾ ਬਣ ਕੇ ਰੈਡੀ ਹੈ। ਜੇਕਰ ਤੁਹਾਨੂੰ ਮੇਰੇ ਹਲਵੇ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।